ਹਾਂਜੀ, ਤੇ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੇ ਪੇਜ ਤੇ। ਤੇ ਅੱਜ ਜਿਹੜੀ ਚੀਜ਼ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸਦੀਆਂ ਪੁਰਾਣੀ ਚੀਜ਼ ਹੈ, ਪਰ ਗੱਲ ਸਾਰੀ ਸੰਭਾਲ ਦੀ ਹੁੰਦੀ ਹੈ। ਇੱਕ ਅਜਿਹੀ ਖੇਤੀਬਾੜੀ ਤੇ ਕਿਸਾਨ ਸੰਬੰਧੀ ਚੀਜ਼ ਤੁਹਾਨੂੰ ਦਿਖਾ ਰਹੇ ਹਾਂ, ਵੀਡੀਓ 'ਚ ਜ਼ਰੂਰ ਬਣੇ ਰਹੋ। ਜਿਹੜਾ ਤੁਸੀਂ ਹੁਣ ਆਪਣੀ ਸਕਰੀਨ ਤੇ ਟਰੈਕਟਰ ਦੇਖ ਰਹੇ ਹੋ, ਹਿੰਦੁਸਤਾਨ। ਕਦੇ ਇਸ ਟਰੈਕਟਰ ਦੀ ਵੀ ਤੂਤੀ ਬੋਲਦੀ ਹੁੰਦੀ ਸੀ, ਜਿਵੇਂ ਅੱਜ 4x4 ਆ ਗਏ ਤੇ ਇਹ ਝੋਟਾ ਪਰ ਕੱਲਾ ਹੀ ਨਹੀਂ ਮਾਣ ਸੀ ਉਦੋਂ। ਤੇ ਇਹ 1960 ਮਾਡਲ ਦੇ ਕਰੀਬ ਇਹ ਟਰੈਕਟਰ ਹੈਗਾ ਜੀ। ਤੇ ਸੰਭਾਲ ਤੁਸੀਂ ਦੇਖ ਸਕਦੇ ਹੋ ਬਾਈਆਂ ਦੀ, ਬਹੁਤ ਵਧੀਆ। ਜੇ ਗੱਲ ਕਰੀਏ ਆਪਾਂ ਇਹਦੀ ਖਿਚਾਈ ਦੀ, ਤਾਂ ਇਹਦੇ ਮਗਰ ਜਿਵੇਂ ਦੱਸਦਾ ਵੀਰ, ਕੋਈ ਚੀਜ਼ ਹੀ ਪਾ ਦਿਓ, ਸੁਪਰ ਸੀਡਰ ਪਾ ਦਿਓ ਜਾਂ ਜਿੰਨੀਆਂ ਮਰਜ਼ੀ ਤਵੀਆਂ ਪਾ ਦਿਓ। ਡਬਲ ਕਲੱਚ ਇਹ ਹੈਗਾ। ਤੇ ਉੱਪਰ ਦੇਖੋ ਇਹਦੇ ਤੁਸੀਂ, ਜਿਹੜਾ ਜੁਗਾੜ ਸਾਰਾ ਲੱਗਿਆ ਸੀ, ਲੀਵਰ ਹੋ ਗਏ। ਤੇ ਇਸ ਚੀਜ਼ ਦੀ ਨਹੀਂ ਸਮਝ ਆਈ ਆਪਾਂ ਨੂੰ ਵੀ ਆਹ ਇਹਦੀ ਹੈਂਡ ਬ੍ਰੇਕ ਹੈ ਤੇ ਡਬਲ ਕਲੱਚ। ਤੇ ਟਾਇਰ ਦੇਖੋ ਤੁਸੀਂ, ਕਿੱਡਾ ਵੱਡਾ ਟਾਇਰ ਹੈ ਇਹਦਾ। ਇਹ ਉਦੋਂ ਦੀ ਤਕਨੀਕ 'ਚ ਜਦੋਂ ਤੁਸੀਂ ਦੇਖੋਗੇ ਵੀ ਪਹਿਲਾਂ ਜਿਹੜਾ ਹਿੰਦੁਸਤਾਨੀ ਟਰੈਕਟਰ ਆਉਂਦਾ ਸੀਗਾ, ਕੰਪਨੀ ਨੇ ਕਿੱਡੀ ਤਗੜੀ ਚੀਜ਼ ਇਹ ਬਣਾਈ ਸੀ, HMT। ਤੇ ਅੱਜ ਕੱਲ੍ਹ ਇਹ ਵਿਰਲੇ ਵਿਰਲੇ ਟਾਵੇਂ ਟਾਵੇਂ ਟਰੈਕਟਰ ਰਹਿ ਗਏ ਆ। ਜ਼ਿਆਦੇ ਜਾਂ ਤਾਂ ਜਿਹੜੇ ਆਰੇ ਵਾਲੇ ਵੀਰ ਹੁੰਦੇ ਲੱਕੜਾਂ ਦੀ ਢੋਆ ਢਵਾਈ ਵਾਸਤੇ, ਉਹਨਾਂ ਦੇ ਹੁੰਦਾ, ਪਰ ਇਹ ਵੀਰ ਜ਼ਿਮੀਂਦਾਰਾ ਸਾਰਾ ਜਿਹੜੀ ਵਾਹੀ ਹੈ, ਖੇਤੀ ਹੈ, ਇਸ ਟਰੈਕਟਰ ਨਾਲ ਕਰਦੇ ਆ। ਤੇ ਦੇਖੋ, ਰੂਹ ਖੁਸ਼ ਹੁੰਦੀ ਹੈ, ਸੰਭਾਲ ਦੇਖੋ ਤੁਸੀਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਇਹ ਟਰੈਕਟਰ ਪਸੰਦ ਆਇਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਕਿੰਨੀ ਕੀਮਤ ਹੋਣੀ ਹੈ ਇਹਦੀ, ਇਹ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ, ਐਸਟੀਮੇਟ ਕਿੰਨੇ ਕੁ ਦਾ ਟਰੈਕਟਰ ਹੋਣਾ। ਧੰਨਵਾਦ ਜੀ।